ਸ਼ੁੱਕਰਵਾਰ ਦੇ ਦਿਨ ਪ੍ਰਭੂ ਯਿਸੂ ਦਾ ਪਾਕ ਦਿਲ ਦਾ ਤਿਉਹਾਰ ਜੋ ਸਾਰੀ ਦੁਨੀਆ ਭਰ ਦੇ ਗਿਰਜਾ ਘਰੋਂ ਮੇਂ, ਕੈਥੋਲਿਕ ਕਲੀਸਿਆ ਦੇ ਗਿਰਜਾ ਘਰੋਂ ਮੇਂ ਮਨਾਏ ਜਾਂਦੇ ਹਨ। ਅਤੇ ਅੱਜ ਵਿਸ਼ੇਸ਼ ਤੌਰ ਤੇ Majitha Road Sacred Heart Catholic Church ਦੇ ਵਿੱਚ, ਜੋ ਸੇਕਰਡ ਹਾਰਟ ਪ੍ਰਭੂ ਯਿਸੂ ਦੇ ਪਾਕ ਦਿਲ ਤੇ ਸਮਰਪਿਤ ਚਰਚ ਹੈ, ਜੋ ਕੈਥੋਲਿਕ ਕਲੀਸਿਆ ਦੇ ਨਾਲ ਜੁੜੇ ਹਨ, ਅਤੇ ਉਸ ਚਰਚ ਦਾ ਅਸੀਂ ਸਾਲਾਨਾ ਤਿਉਹਾਰ ਦੀ ਸ਼ੁਰੂਆਤ ਅੱਜ ਤੋਂ ਅਸੀਂ ਕਰਦੇ ਹਨ। ਅਤੇ ਪ੍ਰਭੂ ਯਿਸੂ ਦਾ ਉਹ ਪਾਕ ਦਿਲ ਅੱਗੇ ਅਸੀਂ ਸਮਰਪਣ ਕਰਦੇ ਹਾਂ ਸਾਰੀ ਦੁਨੀਆ ਨੂੰ, ਕਿਉਂਕਿ ਸਾਰੀ ਦੁਨੀਆ ਨੂੰ ਖੁਦਾ ਦੀ ਰਹਿਮ ਦੀ ਲੋੜ ਹੈ ਅਤੇ ਖੁਦਾ ਦੀ ਪਿਆਰ ਦੀ ਬਹੁਤਾਤ ਵਿੱਚ ਜ਼ਰੂਰਤ ਹੈ। ਕਿਉਂਕਿ ਜਿਵੇਂ ਕਿ ਸੰਸਾਰ ਦੇ ਵਿੱਚ ਅੱਜ ਅਸ਼ਾਂਤੀ ਫੈਲਦੇ ਹਨ ਜਾਂ ਇੱਕ ਦੂਸਰੇ ਨਾਲ ਵੈਰ ਜਾਂ ਪਰੇਸ਼ਾਨੀਆਂ ਦੇ ਵਿੱਚ ਦੁਨੀਆ ਚੱਲਦੀ ਹੈ, ਤੇ ਖੁਦਾ ਦਾ ਰਹਿਮ, ਖੁਦਾ ਦੀ ਦਇਆ ਸਾਡੇ ਉੱਤੇ ਹੋਣਾ ਜ਼ਰੂਰੀ ਹੈ। ਜਦੋਂ ਖੁਦਾ ਦਾ ਦਇਆ ਸਾਡੇ ਉੱਤੇ ਹੋਵੇਗਾ ਤਾਂ ਉਹ ਸਾਨੂੰ ਖੁਦਾ ਦੇ ਪਿਆਰ ਦੇ ਵਿੱਚ ਵੀ, ਇੱਕ ਦੂਜੇ ਦੇ ਸਾਥੀ ਮਨੁੱਖਾਂ ਦੇ ਪਿਆਰ ਦੇ ਵਿੱਚ ਵੀ, ਦਇਆ, ਆਦਰ ਸਤਿਕਾਰ ਦੇ ਵਿੱਚ ਵੀ ਸਾਨੂੰ ਵਧਾਵੇਗਾ। ਇਸ ਦੇ ਲਈ ਸਭ ਤੋਂ ਪਹਿਲਾਂ ਖੁਦਾ ਦੀ ਦਇਆ ਸਾਡੇ ਉੱਤੇ ਹੋਣਾ ਜ਼ਰੂਰੀ ਹੈ। ਇਸ ਲਈ ਇਹ ਤਿਉਹਾਰ ਵਿਸ਼ੇਸ਼ ਹੈ ਕਿ ਖੁਦਾ ਪ੍ਰਭੂ ਯੀਸ਼ੂ ਦੇ ਪਾਕ ਦਿਲ ਅੱਗੇ ਸਮਰਪਿਤ ਇਹ ਤਿਉਹਾਰ ਹੈ ਤੇ ਅਸੀਂ ਮਨਾਉਂਦੇ ਹਾਂ।
ਤੇ ਅੱਜ ਜੋ ਦਿਹਾੜਾ ਜਿਹੜਾ ਸਾਡੇ ਮਨਾ ਰਹੇ ਨੇਗੇ ਇਹ ਚਰਚ ਲਈ, ਇਹ ਸਭ ਤੋਂ ਮਹੱਤਵਪੂਰਨ ਦਿਨ ਗਿਣਿਆ ਗਿਆ ਹੈ ਕਿ ਇਸ ਸਾਡੇ ਚਰਚ ਦੇ ਨਾਂ ਦੇ ਉੱਤੇ ਜੋ ਪਾਕ ਦਿਲ ਦੀ ਈਦ ਮਨਾਈ ਜਾਣੀ ਹੈ, ਸਾਲਾਨਾ ਈਦ, ਉਹਦੇ ਵਿੱਚ ਅੱਜ ਜਿਹੜੀ ਰਸਮਾਂ ਸ਼ੁਰੂ ਹੋਣੀਆਂ ਨੇਗੀਆਂ। ਅੱਜ ਪਹਿਲਾਂ ਝੰਡੇ ਦੀ ਰਸਮ ਸ਼ੁਰੂ ਹੋਏਗੀ, ਝੰਡਾ ਲਹਿਰਾਉਣ ਦੀ, ਜੋ ਸਾਡੇ ਵਿੱਚ ਮੁੱਖ ਮਹਿਮਾਨ ਫਾਦਰ ਐਲਵਨ ਜੀ, ਜਿਹੜੇ ਪਹੁੰਚ ਚੁੱਕੇ ਨੇਗੇ ਤੇ ਉਹ ਝੰਡੇ ਦੀ ਰਸਮ ਨੂੰ ਅਦਾ ਕਰਨਗੇ।
ਗਿਰਜੇ ਘਰ ਦੇ ਸਵਰਗੀ ਸਰਪ੍ਰਸਤ ਪ੍ਰਭੂ ਯਿਸੂ ਮਸੀਹ ਦੇ ਪਾਕ ਦਿਲ ਦੇ ਨਾਮ ਵਿੱਚ ਤਿਆਰ ਕੀਤਾ ਗਿਆ ਹੈ। ਇਹ ਸਾਡੀ ਪੈਰਿਸ਼ ਅਤੇ ਕਲੀਸਿਆ ਦਾ ਨਿਸ਼ਾਨ ਅਤੇ ਸਾਡੇ ਈਮਾਨ ਦਾ ਦੂਜਿਆਂ ਦੇ ਸਾਹਮਣੇ ਪ੍ਰਗਟਾਵਾ ਹੈ। ਆਓ ਅਸੀਂ ਇਸ ਤੇ ਖੁਦਾ ਦੀਆਂ ਬਰਕਤਾਂ ਮੰਗੀਏ ਤਾਂ ਕਿ ਇਸ ਝੰਡੇ ਦੇ ਪੈਰਿਸ਼ ਵਿੱਚ ਲਹਿਰਾਉਣ ਨਾਲ ਕਲੀਸਿਆ ਆਪਸੀ ਏਕਤਾ ਵਿੱਚ ਵਧੇ ਅਤੇ ਸਾਡੇ ਸਰਪ੍ਰਸਤ ਦੀਆਂ ਪ੍ਰਾਰਥਨਾਵਾਂ ਦੁਆਰਾ ਖੁਦਾ ਦੇ ਨੇੜੇ ਆਵੇ।
ਟੱਬਰ ਅਤੇ ਚਿੰਨ੍ਹ ਅਨੁਸਾਰ ਤੰਬੂ ਦੇ ਚਾਰੇ ਪਾਸੇ ਪਾਲਾਂ ਵਿੱਚ ਤੰਬੂ ਖੜ੍ਹੇ ਕਰਨ। ਤੰਬੂ ਦੇ ਚੜ੍ਹਦੇ ਪਾਸੇ, ਅਰਥਾਤ ਜਿਸ ਪਾਸਿਓਂ ਸੂਰਜ ਚੜ੍ਹਦਾ ਹੈ।
ਸਾਡੇ ਬਾਪ, ਆਪਣੇ ਇਕਲੌਤੇ ਬੇਟੇ ਸਾਡੇ ਪ੍ਰਭੂ ਯਿਸੂ ਮਸੀਹ ਦੇ ਮੁਕਤੀਕਾਰੀ ਬਲੀਦਾਨ ਦੇ ਰਾਹੀਂ ਤੂੰ ਆਪਣੀ ਮੁਕਤੀ ਯੋਜਨਾ ਨੂੰ ਮੁਕੰਮਲ ਕਰਦਾ ਹੈ, ਮੁਕਤੀ ਦਾ ਭਾਗੀ ਹੋਵੇਗਾ। ਪ੍ਰਭੂ ਯਿਸੂ ਮਸੀਹ ਦੇ ਪਾਕ ਦਿਲ ਨੂੰ ਸਮਰਪਿਤ ਹੈ, ਬਰਕਤ ਪ੍ਰਦਾਨ ਕਰਨ।
ਫਾਦਰ ਜੀ ਝੰਡਾ ਚੜ੍ਹਾਉਣਗੇ। ਦੇ ਕੇ ਪ੍ਰਾਰਥਨਾ ਕਰਾਂਗੇ ਸਾਡੀ ਪੈਰਿਸ਼ ਦੇ ਸਾਰੇ ਪਰਿਵਾਰਾਂ ਦੇ ਲਈ। ਉਹ ਪ੍ਰਾਰਥਨਾ, ਤਾਲੀਆਂ ਵਜਾ ਕੇ ਪ੍ਰਭੂ ਦਾ ਧੰਨਵਾਦ ਕਰੀਏ। ਪ੍ਰਭੂ ਯਿਸੂ ਦੇ ਪਾਕ ਦਿਲ ਦੇ ਰਾਹੀਂ ਸਾਡੇ ਪਰਿਵਾਰਾਂ ਨੂੰ, ਸਾਡੀ
ਅੱਜ Sacred Heart Parish ਦਾ ਸਾਲਾਨਾ ਦਿਵਸ ਹੈ ਔਰ ਅਸੀਂ ਸਭ ਮਸੀਹ ਭਾਈਚਾਰੇ ਵਾਲੇ ਇੱਥੇ ਇਕੱਠੇ ਹੋਏ ਹਾਂ। ਪ੍ਰਭੂ ਯਿਸੂ ਦੇ ਅੱਗੇ ਪ੍ਰਾਰਥਨਾ ਕਰਾਂਗੇ ਕਿ ਉਹ ਕੁੱਲ ਸੰਸਾਰ ਦੇ ਵਿੱਚ ਸ਼ਾਂਤੀ ਪ੍ਰਦਾਨ ਕਰਨ ਔਰ ਹਰ ਕਿਸੇ ਨੂੰ ਤਹਿ ਦਿਲੋਂ ਮੈਂ ਇਸ ਤਿਉਹਾਰ ਦੀ ਮੁਬਾਰਕਬਾਦ ਦਿੰਦਾ।
ਦਿਲ ਦਾ ਮਹਾਨ ਤਿਉਹਾਰ ਮਨਾਉਂਦੀ ਹੈ। ਅੱਜ ਅਸੀਂ ਆਪਣੇ ਇਲਾਹੀ ਫਾਦਰ ਆਲਵਿਨ ਐਂਟਨੀ ਜੀ ਦੇ ਤੇ ਪੂਰੀਆਂ ਕਰੇ ਨਾਲੇ ਪਾਕ ਸਹੀਨਾਂ ਦੇਵੇ। ਪ੍ਰਭੂ ਉਹਨਾਂ ਰੂਹਾਂ ਨੂੰ ਸੁਰਗ ਰਾਜ ਦੇ ਆਨੰਦ ਖੁਸ਼ੀ ਦੇ ਵਿੱਚ ਸਵੀਕਾਰੇ। ਸੰਤਾਂ ਫਰਿਸ਼ਤੇ ਦੇ ਭਾਈਚਾਰੇ ਬਰਕਤਾਂ ਦੇ ਨਾਲ ਰਲ ਕੇ ਉਹਨਾਂ ਦੇ ਪਰਿਵਾਰ ਬਣਾਏ।
ਵੱਡੀ ਪ੍ਰਾਰਥਨਾ ਵਿਸ਼ਵਾਸ ਦੇ ਨਾਲ, ਭਗਤੀ ਭਾਵਨਾ ਦੇ ਨਾਲ ਅਸੀਂ ਸ਼ਾਮਲ ਹੋਵਾਂਗੇ। ਅਸੀਂ ਸਾਰੇ ਆਪਣੇ ਹੱਥਾਂ